Rajvir Jawanda ਦੀ ਮੌਤ ਨੇ ਸਭ ਨੂੰ ਦੁੱਖਾਂ ਵਿੱਚ ਧਕੇਲ ਦਿੱਤਾ। ਉੱਥੇ ਹੀ ਦੂਜੇ ਪਾਸੇ Rajvir Jawanda ਦੇ ਦੋਸਤ ਤੇ ਕਰੀਬੀ ਕਹੇ ਜਾਣ ਵਾਲੇ Kanwar Grewal ਕਾਫੀ ਜ਼ਿਆਦਾ ਉਦਾਸ ਤੇ ਪਰੇਸ਼ਾਨ ਨਜ਼ਰ ਆਏ। Kanwar Grewal ਜਿੱਥੇ ਜੋੜਿਆਂ ਦੀ ਸੇਵਾ ਕਰ ਰਹੇ ਸਨ, ਉੱਥੇ ਹੀ ਦੂਜੇ ਪਾਸੇ Rajvir Jawanda ਦੇ ਸੰਸਕਾਰ ਤੋਂ ਬਾਅਦ ਬਾਹਰ ਬੋਤਲਾਂ ਚੁੱਕ ਰਹੇ ਸਨ ਤੇ ਫਿਰ ਇੱਕ ਪਾਸੇ ਉਦਾਸ ਬੈਠੇ ਹੋਏ ਨਜ਼ਰ ਆਏ। ਦੱਸ ਦਈਏ, Rajvir Jawanda ਦੀ ਮੌਤ ਤੋਂ ਬਾਅਦ ਤੋਂ ਹੀ Kanwar Grewal ਲਗਾਤਾਰ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਂਦੇ ਹੋਏ ਫੋਰਟਿਸ ਹਸਪਤਾਲ ਵਿੱਚ ਨਜ਼ਰ ਆਏ ਸਨ ਤੇ Kanwar Grewal ਦੀ ਇਹ ਭਾਵੁਕ ਕਰਦੀ ਤਸਵੀਰ ਸਭ ਨੂੰ ਦੇਖਣ ਨੂੰ ਮਿਲ ਰਹੀ ਹੈ। ਸੱਚੀ ਦੋਸਤੀ ਤੇ ਸੱਚੇ ਪਿਆਰ ਦਾ ਪ੍ਰਤੀਕ ਇਹ ਤਸਵੀਰ ਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। Rajvir Jawanda ਦੀ ਮੌਤ ਨੇ ਸਭ ਨੂੰ ਦੁੱਖਾਂ ਵਿੱਚ ਧਕੇਲ ਦਿੱਤਾ। ਉੱਥੇ ਹੀ ਦੂਜੇ ਪਾਸੇ Rajvir Jawanda ਦੇ ਦੋਸਤ ਤੇ ਕਰੀਬੀ ਕਹੇ ਜਾਣ ਵਾਲੇ Kanwar Grewal ਕਾਫੀ ਜ਼ਿਆਦਾ ਉਦਾਸ ਤੇ ਪਰੇਸ਼ਾਨ ਨਜ਼ਰ ਆਏ। Kanwar Grewal ਜਿੱਥੇ ਜੋੜਿਆਂ ਦੀ ਸੇਵਾ ਕਰ ਰਹੇ ਸਨ, ਉੱਥੇ ਹੀ ਦੂਜੇ ਪਾਸੇ Rajvir Jawanda ਦੇ ਸੰਸਕਾਰ ਤੋਂ ਬਾਅਦ ਬਾਹਰ ਬੋਤਲਾਂ ਚੁੱਕ ਰਹੇ ਸਨ ਤੇ ਫਿਰ ਇੱਕ ਪਾਸੇ ਉਦਾਸ ਬੈਠੇ ਹੋਏ ਨਜ਼ਰ ਆਏ। ਦੱਸ ਦਈਏ, Rajvir Jawanda ਦੀ ਮੌਤ ਤੋਂ ਬਾਅਦ ਤੋਂ ਹੀ Kanwar Grewal ਲਗਾਤਾਰ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਂਦੇ ਹੋਏ ਫੋਰਟਿਸ ਹਸਪਤਾਲ ਵਿੱਚ ਨਜ਼ਰ ਆਏ ਸਨ ਤੇ Kanwar Grewal ਦੀ ਇਹ ਭਾਵੁਕ ਕਰਦੀ ਤਸਵੀਰ ਸਭ ਨੂੰ ਦੇਖਣ ਨੂੰ ਮਿਲ ਰਹੀ ਹੈ। ਸੱਚੀ ਦੋਸਤੀ ਤੇ ਸੱਚੇ ਪਿਆਰ ਦਾ ਪ੍ਰਤੀਕ ਇਹ ਤਸਵੀਰ ਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। Rajvir Jawanda ਦੀ ਮੌਤ ਨੇ ਸਭ ਨੂੰ ਦੁੱਖਾਂ ਵਿੱਚ ਧਕੇਲ ਦਿੱਤਾ। ਉੱਥੇ ਹੀ ਦੂਜੇ ਪਾਸੇ Rajvir Jawanda ਦੇ ਦੋਸਤ ਤੇ ਕਰੀਬੀ ਕਹੇ ਜਾਣ ਵਾਲੇ Kanwar Grewal ਕਾਫੀ ਜ਼ਿਆਦਾ ਉਦਾਸ ਤੇ ਪਰੇਸ਼ਾਨ ਨਜ਼ਰ ਆਏ। Kanwar Grewal ਜਿੱਥੇ ਜੋੜਿਆਂ ਦੀ ਸੇਵਾ ਕਰ ਰਹੇ ਸਨ, ਉੱਥੇ ਹੀ ਦੂਜੇ ਪਾਸੇ Rajvir Jawanda ਦੇ ਸੰਸਕਾਰ ਤੋਂ ਬਾਅਦ ਬਾਹਰ ਬੋਤਲਾਂ ਚੁੱਕ ਰਹੇ ਸਨ ਤੇ ਫਿਰ ਇੱਕ ਪਾਸੇ ਉਦਾਸ ਬੈਠੇ ਹੋਏ ਨਜ਼ਰ ਆਏ। ਦੱਸ ਦਈਏ, Rajvir Jawanda ਦੀ ਮੌਤ ਤੋਂ ਬਾਅਦ ਤੋਂ ਹੀ Kanwar Grewal ਲਗਾਤਾਰ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਂਦੇ ਹੋਏ ਫੋਰਟਿਸ ਹਸਪਤਾਲ ਵਿੱਚ ਨਜ਼ਰ ਆਏ ਸਨ ਤੇ Kanwਰ Grewal ਦੀ ਇਹ ਭਾਵੁਕ ਕਰਦੀ ਤਸਵੀਰ ਸਭ ਨੂੰ ਦੇਖਣ ਨੂੰ ਮਿਲ ਰਹੀ ਹੈ। ਸੱਚੀ ਦੋਸਤੀ ਤੇ ਸੱਚੇ ਪਿਆਰ ਦਾ ਪ੍ਰਤੀਕ ਇਹ ਤਸਵੀਰ ਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। Rajvir Jawanda ਦੀ ਮੌਤ ਨੇ ਸਭ ਨੂੰ ਦੁੱਖਾਂ ਵਿੱਚ ਧਕੇਲ ਦਿੱਤਾ। ਉੱਥੇ ਹੀ ਦੂਜੇ ਪਾਸੇ Rajvir Jawanda ਦੇ ਦੋਸਤ ਤੇ ਕਰੀਬੀ ਕਹੇ ਜਾਣ ਵਾਲੇ Kanwar Grewal ਕਾਫੀ ਜ਼ਿਆਦਾ ਉਦਾਸ ਤੇ ਪਰੇਸ਼ਾਨ ਨਜ਼ਰ ਆਏ। Kanwar Grewal ਜਿੱਥੇ ਜੋੜਿਆਂ ਦੀ ਸੇਵਾ ਕਰ ਰਹੇ ਸਨ, ਉੱਥੇ ਹੀ ਦੂਜੇ ਪਾਸੇ Rajvir Jawanda ਦੇ ਸੰਸਕਾਰ ਤੋਂ ਬਾਅਦ ਬਾਹਰ ਬੋਤਲਾਂ ਚੁੱਕ ਰਹੇ ਸਨ ਤੇ ਫਿਰ ਇੱਕ ਪਾਸੇ ਉਦਾਸ ਬੈਠੇ ਹੋਏ ਨਜ਼ਰ ਆਏ। ਦੱਸ ਦਈਏ, Rajvir Jawanda ਦੀ ਮੌਤ ਤੋਂ ਬਾਅਦ ਤੋਂ ਹੀ Kanwਰ Grewal ਲਗਾਤਾਰ ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਂਦੇ ਹੋਏ ਫੋਰਟਿਸ ਹਸਪਤਾਲ ਵਿੱਚ ਨਜ਼ਰ ਆਏ ਸਨ ਤੇ Kanwਰ Grewal ਦੀ ਇਹ ਭਾਵੁਕ ਕਰਦੀ ਤਸਵੀਰ ਸਭ ਨੂੰ ਦੇਖਣ ਨੂੰ ਮਿਲ ਰਹੀ ਹੈ। ਸੱਚੀ ਦੋਸਤੀ ਤੇ ਸੱਚੇ ਪਿਆਰ ਦਾ ਪ੍ਰਤੀਕ ਇਹ ਤਸਵੀਰ ਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ।